ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ PSPCL Apprenticeship 2025 ਵਿੱਚ ਫਾਈਨਲ ਲਿਸਟ ਕਿੰਨੇ ਤੇ ਕੱਟ ਆਫ ਰਹੇਗੀ, ਕਿਹੜੇ ਕਿਹੜੇ ਨੰਬਰਾਂ ਵਾਲਾ ਫਾਈਨਲ ਲਈ ਸੇਫ ਰਹੇਗਾ, ਕਿੰਨੇ ਨੰਬਰਾਂ ਵਾਲਾ ਫਾਈਨਲ ਨੰਬਰਾਂ ਤੇ ਸੇਫ ਰਹੇਗਾ। ਸਾਰਾ ਹੀ ਗੱਲ ਦੋਸਤੋ ਆਪਾਂ ਇਸ ਵੀਡੀਓ 'ਚ ਕਰਾਂਗੇ। ਤਾਂ ਦੋਸਤੋ, ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰ ਲੈਣਾ, ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਹਰ ਬੱਚੇ ਤੱਕ ਵੀਡੀਓ ਪਹੁੰਚ ਸਕੇ। ਤਾਂ ਦੋਸਤੋ, ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ ਲਿੰਕ ਚੈਨਲ ਟੈਲੀਗ੍ਰਾਮ ਦਾ। ਤੇ ਦੋਸਤੋ, Postive Harry Punjab ਨੂੰ ਜਰੂਰ ਜੁਆਇਨ ਕਰ ਲੈਣਾ ਤਾਂ ਕਿ ਤੁਹਾਡਾ ਹਰ ਤੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ PSPCL ਲਈ ਜੋ ਤੁਹਾਨੂੰ ਪਤਾ ਹੀ ਹੈ ਕਿ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੱਟ ਆਫ ਆ ਗਈ ਹੈ। ਜਿਵੇਂ ਜਨਰਲ ਦੀ ਗਈ ਹੈ 57.280, ਐਸਸੀ ਦੀ ਗਈ ਹੈ 52.999 ਤੇ BC ਲਈ ਗਈ ਹੈ 54.830। ਤੇ ਦੋਸਤੋ, ਅੱਜ ਗੱਲ ਕਰਾਂਗੇ ਫਾਈਨਲ ਕੱਟ ਆਫ ਕਿੰਨੇ ਨੰਬਰਾਂ ਤੇ ਜਾਵੇਗੀ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਦੋਸਤੋ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ, ਜੋ ਕਿ ਜਨਰਲ ਦੀ ਗੱਲ ਕਰੀਏ, ਠੀਕ ਹੈ ਦੋਸਤੋ, ਜਨਰਲ ਦੀ ਗੱਲ ਕਰੀਏ, ਉਸ ਵਿੱਚ ਜੋ ਲਿਸਟ ਆਈ ਹੈ ਡਾਕੂਮੈਂਟ ਵੈਰੀਫਿਕੇਸ਼ਨ ਲਈ, ਉਸ ਵਿੱਚ ਆਏ ਹਨ ਦੋਸਤੋ 1933 ਬੱਚਿਆਂ ਦੇ ਨਾਮ ਆਏ ਹਨ, ਠੀਕ ਹੈ, ਜਿਸ ਵਿੱਚੋਂ 1546 ਬੱਚੇ, ਮਤਲਬ ਕਿ PSPCL ਤੇ TSPCL total vacancy ਦੋਨਾਂ ਨੂੰ ਮਿਲਾ ਕੇ 1546 ਬੱਚੇ ਰਖੀਣਗੇ। ਤਾਂ ਇਸ ਵਿੱਚੋਂ ਟੋਟਲ ਬੱਚੇ DVD ਮਤਲਬ ਡਾਕੂਮੈਂਟ ਵੈਰੀਫਿਕੇਸ਼ਨ, ਠੀਕ ਹੈ ਦੋਸਤੋ, ਡਾਕੂਮੈਂਟ ਵੈਰੀਫਿਕੇਸ਼ਨ ਕਿੰਨੇ ਨੰਬਰਾਂ ਚੁਣੇ ਗਏ ਹਨ? 57.280 ਨੰਬਰਾਂ ਦੇ, ਠੀਕ ਹੈ। ਤਾਂ ਹੁਣ ਦੋਸਤੋ ਇਹੀ ਬੱਚੇ ਅਗਾਂਹ ਜਾ ਕੇ ਫਾਈਨਲ ਵਿੱਚ, ਠੀਕ ਹੈ ਦੋਸਤੋ, ਫਾਈਨਲ ਵਿੱਚ ਕਿੰਨੇ ਮਾਰਕਸ ਤੇ ਸੇਫ ਰਹਿਣਗੇ, ਕਿੰਨੀ ਕੱਟ ਆਫ ਜਾਵੇਗੀ ਦੋਸਤੋ, ਇਸ ਦਾ ਨਿਚੋੜ ਤੁਹਾਨੂੰ ਦੱਸਦੇ ਹਾਂ। ਜਿਨ੍ਹਾਂ ਦੇ ਬੱਚਿਆਂ ਦੇ 59 ਨੰਬਰ ਹਨ ਜਾਂ ਇਸ ਤੋਂ ਪਲੱਸ ਹਨ, ਉਹ ਜਨਰਲ ਵਿੱਚ ਐਲੀਜੀਬਲ ਹਨ, ਉਹ ਜਨਰਲ ਵਾਲੇ ਸਿਲੈਕਸ਼ਨ ਹੋਣਗੇ। ਇਹ ਆਪਾਂ ਸਾਰਾ ਜਾਣਕਾਰੀ ਨਿਚੋੜ ਕੱਢ ਕੇ ਲਿਆਂਦਾ ਹੈ। ਤਾਂ ਇਸ ਵਿੱਚ ਇੱਕ ਅੱਧਾ ਪੁਆਇੰਟ ਉੱਪਰ ਹੇਠਾਂ ਹੋ ਸਕਦਾ, ਕਿਉਂਕਿ ਆਪਾਂ ਇਸ ਵਿੱਚ ਕੋਈ ਵੀ YouTube channel ਜਾਂ ਕੋਈ ਵੀ ਵੀਡੀਓ ਵਾਲਾ ਐਗਜ਼ੈਕਟ ਕੱਟ ਆਫ ਨਹੀਂ ਦੱਸ ਸਕਦਾ। ਤਾਂ ਦੋਸਤੋ, ਜਿੱਥੇ ਤੱਕ ਆਪਾਂ ਨੂੰ ਪਤਾ ਹੈ ਕਿ 59 ਨੰਬਰ ਵਾਲੇ 100% ਯਾਨੀ ਕਿ 99% ਹੀ ਬੱਚੇ ਸੇਫ ਰਹਿਣਗੇ। 100% ਆਪਾਂ ਨਹੀਂ ਮੰਨ ਸਕਦੇ ਕਿਉਂਕਿ ਇੱਕ ਪੁਆਇੰਟ ਵੀ। ਤਾਂ 59 ਨੰਬਰ ਜਿਸ ਦੇ ਵੀ ਬੱਚੇ ਦੇ ਹਨ, ਉਹ ਇਸ ਲਈ ਸੇਫ ਰਹੇਗਾ, ਠੀਕ ਹੈ ਦੋਸਤੋ। ਹੁਣ ਦੋਸਤੋ ਗੱਲ ਕਰਦੇ ਹਾਂ ਆਪਾਂ ਐਸਸੀ ਲਈ, ਐਸਸੀ ਬੱਚਿਆਂ ਲਈ ਟੋਟਲ ਉਸ ਵਿੱਚ ਜੋ ਲਿਸਟ ਆਈ ਹੈ, ਠੀਕ ਹੈ ਦੋਸਤੋ, ਜੋ ਲਿਸਟ ਆਈ ਹੈ ਉਸ ਐਸਸੀ ਵਿੱਚ 791 ਬੱਚਿਆਂ ਦੇ ਨਾਮ ਆਏ ਹਨ, ਜਿਸ ਵਿੱਚੋਂ ਕਿੰਨੇ ਬੱਚੇ ਐਗਜ਼ੈਕਟ ਸਿਲੈਕਟ ਹੋਣਗੇ? 633 ਬੱਚੇ, ਠੀਕ ਹੈ ਦੋਸਤੋ, 633 ਬੱਚੇ ਸਿਲੈਕਟ ਹੋਣਗੇ। ਇਹ ਟੋਟਲ ਬੱਚੇ ਹਨ। ਇਹਨਾਂ ਦੇ ਜੋ DVD document verification ਲਈ ਜੋ ਕਿੰਨੇ ਮਾਰਕਸ ਕੀਤੇ ਸੀ? 52.999, ਠੀਕ ਹੈ। ਤਾਂ ਹੁਣ ਦੋਸਤੋ ਇਹਨਾਂ ਦੇ ਹੀ ਫਾਈਨਲ ਵਿੱਚ ਕਿੰਨੀ ਕੱਟ ਆਫ ਰਹੇਗੀ, ਕਿੰਨੇ ਨੰਬਰਾਂ ਵਾਲੇ ਸੇਫ ਰਹਿਣਗੇ? ਐਸਸੀ ਵਾਲੇ ਬੱਚੇ ਜਿਨ੍ਹਾਂ ਦੇ ਵੀ ਨੰਬਰ 53.8।
ਇਸ ਤੋਂ ਪਲੱਸ ਨੰਬਰ ਬਣ ਰਹੇ ਹਨ ਜਾਂ 53.8 ਦੇ ਨੇੜੇ ਤੇੜੇ ਹਨ, ਉਹ ਬੱਚੇ ਇਸ ਲਈ 99% ਨੰਬਰਾਂ ਲਈ ਇਸ ਪੋਸਟ ਲਈ ਸੇਫ ਹੈ। ਉਹ ਅਗਲੇ ਫਾਈਨਲ ਲਿਸਟ ਵਿੱਚ ਆਉਣ ਦੇ 99% ਚਾਂਸ ਹਨ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਵੀਡੀਓ ਹਰ ਬੱਚੇ ਤੱਕ ਪਹੁੰਚ ਸਕੇ, ਤਾਂ ਜੋ ਬੱਚੇ ਦਾ ਡਾਊਟ ਕਲੀਅਰ ਹੋ ਸਕੇ, ਠੀਕ ਹੈ। ਤਾਂ ਆਪਾਂ ਨੂੰ ਪਤਾ ਲੱਗ ਗਿਆ ਹੈ ਕਿ ਐਸਸੀ ਦੇ ਜਿਸ ਬੱਚੇ ਦੇ ਵੀ 53.8 ਤੋਂ ਪਲੱਸ ਨੰਬਰ ਹਨ, ਉਹ ਬੱਚੇ ਇਸ ਲਈ ਫਾਈਨਲ ਤੱਕ ਪਹੁੰਚ ਜਾਣਗੇ। ਬੀਸੀ ਲਈ ਤੁਹਾਨੂੰ ਦੱਸ ਦਿੰਨੇ ਆ ਬੱਚੇ, ਬੀਸੀ ਲਈ ਜੋ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਲਈ ਲਿਸਟ ਆਈ ਹਨ, ਉਸ ਵਿੱਚ ਬੱਚੇ ਕਿੰਨੇ ਹਨ? ਤੇ 316 ਬੱਚਿਆਂ ਦੇ ਨਾਮ ਲਿਸਟ ਵਿੱਚ ਆਏ ਹਨ, ਜਿਸ ਵਿੱਚੋਂ ਉਹਨਾਂ ਨੇ ਟੋਟਲ 253 ਬੱਚੇ ਸਿਲੈਕਟ ਕਰਨੇ ਹਨ, ਠੀਕ ਹੈ। ਇਸ ਵਿੱਚ ਡੀਵੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਿੰਨੀ ਕੱਟ ਆਫ ਗਈ ਸੀ? 54.830, ਠੀਕ ਹੈ ਦੋਸਤੋ। ਹੁਣ ਇਸ ਵਿੱਚ ਫਾਈਨਲ ਕੱਟ ਆਫ ਕਿੰਨੀ ਰਹੇਗੀ, ਸੇਫ ਸਕੋਰ ਕੋਡ ਕਿੰਨੇ ਦਾ ਨੰਬਰਾਂ ਵਾਲਾ ਰਹੇਗਾ? ਤਾਂ ਦੋਸਤੋ, ਜਿਨ੍ਹਾਂ ਬੱਚਿਆਂ ਦੇ ਨੰਬਰ BC ਵਿੱਚ ਬਿਲੋਂਗ ਕਰਦੇ ਹਨ, ਉਹਨਾਂ ਦੇ ਨੰਬਰ 55.3 ਹਨ ਜਾਂ ਇਸ ਤੋਂ ਜ਼ਿਆਦਾ ਹਨ, ਉਹ ਬੱਚੇ ਇਸ ਲਈ 99% ਸੇਫ ਹਨ। ਉਹ ਬੱਚੇ ਅਗਲੀ ਫਾਈਨਲ ਲਿਸਟ ਵਿੱਚ ਸਿਲੈਕਟ ਹੋ ਜਾਣਗੇ। ਦੋਸਤੋ, ਆਪਣੇ ਡਾਕੂਮੈਂਟ ਪੂਰੀ ਤਰ੍ਹਾਂ ਸਾਰੇ ਬੱਚੇ ਤਿਆਰ ਰੱਖਣਾ, ਠੀਕ ਹੈ। ਤਾਂ ਦੋਸਤੋ, ਬਹੁਤ ਬੱਚਿਆਂ ਦੇ ਐਰਰ ਆ ਰਹੇ ਹਨ ਕਿ ਸਾਡੇ ਡਾਕੂਮੈਂਟ ਜੋ ਥੱਲੇ ਕੁਐਸਚਨ ਮਾਰਕ, ਉਸ ਨੂੰ ਵੈਰੀਫਾਈ ਕਰਾਉਣਾ ਹੈ। ਦੋਸਤੋ, 100% ਉਸ ਡਾਕੂਮੈਂਟ ਨੂੰ ਵੈਰੀਫਿਕੇਸ਼ਨ ਜ਼ਰੂਰ ਕਰਵਾ ਲੈਣਾ, ਮਤਲਬ ਵੈਰੀਫਾਈ ਕਰਾ ਕੇ ਟਿਕ ਜ਼ਰੂਰ ਕਰਵਾ ਲੈਣਾ। ITI certificate ਕਿੱਦਾਂ ਡਾਊਨਲੋਡ ਕਰਨੇ, ਸਾਰਾ ਆਪਣਾ ਮਟੀਰੀਅਲ ਆਪਣੇ ਵੀਡੀਓ ਦੇ ਲਿੰਕ ਮਿਲ ਜਾਣਗੇ, ਇੰਪੋਰਟੈਂਟ ਲਿੰਕ ਇਹੋ ਜਿਹੀ ਡਿਸਕ੍ਰਿਪਸ਼ਨ ਵਿੱਚ, ਦੋਸਤੋ ਉਸ ਨੂੰ ਜ਼ਰੂਰ ਵੇਖ ਲੈਣਾ। ਤਾਂ ਦੋਸਤੋ, ਸਾਰੇ ਬੱਚਿਆਂ ਦਾ ਡਾਊਟ ਕਲੀਅਰ ਹੋ ਗਿਆ ਹੋਵੇਗਾ ਕਿ ਜਨਰਲ ਕਿੰਨੇ ਬੱਚੇ ਫਾਈਨਲ ਤੱਕ ਪਹੁੰਚਣਗੇ, ਐਸਸੀ ਵਾਲੇ ਤੇ ਬੀਸੀ ਵਾਲੇ ਕਿੰਨੇ ਨੰਬਰਾਂ ਵਾਲੇ ਤੱਕ ਫਾਈਨਲ ਤੱਕ ਪਹੁੰਚ ਜਾਣਗੇ। ਸਾਰੇ ਬੱਚਿਆਂ ਦਾ ਡਾਊਟ ਹੋ ਗਿਆ ਕਲੀਅਰ। ਦੋਸਤੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਠੀਕ ਹੈ ਦੋਸਤੋ। ਤਾਂ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦੇਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਅੱਜ ਆਪਾਂ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਤੇ ਜੇਕਰ ਕਿਸੇ ਬੱਚੇ ਨੂੰ ਡਾਊਟ ਹੈ ਤਾਂ ਕਮੈਂਟ 'ਚ ਜ਼ਰੂਰ ਦੱਸ ਸਕਦਾ ਹੈ, ਉਸਦਾ ਡਾਊਟ ਜਲਦੀ ਹੀ ਕਲੀਅਰ ਕਰ ਦਿੱਤਾ ਜਾਵੇਗਾ। ਤਾਂ thank you for watching video.